ਬਾਬਾ ਕਹਿੰਦੇ ਨੇ, ਉਹ ਸਤਸੰਗ ਕਰਾਉਂਦੇ ਨੇ। ਬਲਾਤਕਾਰੀ ਜਿਹੜਾ ਦੋਸ਼ੀ ਆ, ਬਲਾਤਕਾਰ ਦਾ ਦੋਸ਼ੀ ਆ, ਜਿਹੜਾ ਬਲਾਤਕਾਰੀ ਬੰਦਾ ਵਾ, ਉਹ ਕਿਵੇਂ ਲੋਕਾਂ ਨੂੰ ਉਪਦੇਸ਼ ਕਰ ਸਕਦਾ?
ਵੋਟ ਬੈਂਕ ਦੀ ਰਾਜਨੀਤੀ ਹੈ। ਪਹਿਲਾਂ ਵੀ ਜਦੋਂ ਇਹ ਸਾਧ ਆਇਆ ਪੈਰੋਲ ਤੇ, ਫਰਲੋ ਤੇ, ਤਾਂ ਉੱਥੇ ਉਹ ਕਈ ਵਾਰ ਤਾਂ ਵੋਟਾਂ ਵੀ ਹੁੰਦੀਆਂ, ਚਾਹੇ ਹਰਿਆਣੇ ਦੀ ਗੱਲ ਹੋਵੇ, ਚਾਹੇ ਦਿੱਲੀ ਦੀ ਗੱਲ ਹੋਵੇ, ਚਾਹੇ
ਵੋਟਾਂ ਕਰਕੇ ਸਾਰਾ ਇਹ ਡੇਰਿਆਂ 'ਚ ਜਾ ਕੇ ਉੱਥੇ ਚਾਪਲੂਸੀਆਂ ਬੁੜੀਆਂ ਕਰਦੀਆਂ ਨੇ, ਗੁਫਾਵਾਂ ਦੇ ਵਿੱਚ ਜਾਂਦੀਆਂ ਨੇ, ਦਰਸ਼ਨ ਕਰਦੀਆਂ ਫਿਰਦੀਆਂ ਨੇ।
ਕਹਿਣਾ ਚਾਹੀਦਾ। ਪਿਤਾ ਜੀ ਕਹਿੰਦੇ ਨੇ ਹਾਲੇ ਵੀ ਲੋਕ ਕਦੋਂ ਸਮਝਣਗੇ?
ਕੋਰਟ ਨੇ ਉਹਨੂੰ ਬਲਾਤਕਾਰੀ ਸਿੱਧ ਕਰਤਾ, ਦੋਸ਼ ਨੇ, ਉਹਨੂੰ ਸਜ਼ਾ ਹੋਈ ਹੋਈ ਆ, ਉਹ ਗੁਰੂ ਕਿਵੇਂ ਰਹਿ ਗਿਆ?
ਬਾਅਦ ਆਸਾਰਾਮ ਵਾਲਾ ਕੇਸ ਆ ਗਿਆ, ਫਿਰ ਪਾਸਟਰ ਬਜਿੰਦਰ ਵਾਲਾ ਆ ਗਿਆ, ਹੁਣ ਆ ਜਸਨ ਗਿੱਲ ਵਾਲਾ ਆ ਗਿਆ। ਲੋਕ ਕਦੋਂ ਸਮਝਣਗੇ? ਇਹਨਾਂ ਡੇਰਿਆਂ ਤੋਂ ਹੀ ਜਾਣੋ ਕਦੋਂ ਲੋਕ ਹਟਣਗੇ? ਹਟਣਗੇ ਇਹਨਾਂ ਪਖੰਡਵਾਦ ਦੀਆਂ ਦੁਕਾਨਾਂ ਤੇ ਜਾਣ?
ਲੋਕ ਨਹੀਂ ਹਟਦੇ। ਉਹ ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ ਨੇ, ਸਮਝਾਈਆਂ ਨਹੀਂ ਜਾਂਦੀਆਂ ਹੁੰਦੀਆਂ। ਨਿਹੰਗ ਸਿੰਘ ਜਥੇਦਾਰ ਤਖਤਾਂ ਦੇ ਲੱਗਦੇ ਆ ਇਹਨ ਜਥੇਦਾਰ, ਉਹਨਾਂ ਨੂੰ ਸੰਭਾਓ, ਤੁਸੀਂ ਆਪਦਾ ਗੁਰਦੁਆਰੇ ਸਾਂਭੋ। ਵਿਧੀ ਵਿਧਾਨ ਉਹ ਜਦੋਂ ਸਾਰਾ ਪੰਥ ਇਕੱਠਾ ਹੋ ਕੇ ਜਥੇਦਾਰ ਚੁਣਿਆ ਜਾਂਦਾ, ਐਵੇਂ ਨਹੀਂ ਚੁਣਿਆ ਜਾਂਦਾ ਵੀ ਜਿਹੜਾ ਲਿਫਾਫਿਆਂ ਦੇ ਵਿੱਚੋਂ ਨਿਕਲੇ ਲਿਫਾਫਿਆਂ, ਜਦੋਂ ਜੀ ਕਰੇ ਉਹਨੂੰ ਬੇਇੱਜ਼ਤ ਕਰਕੇ ਲਾਹ ਦਿਓ। ਮੈਂ ਤਾਂ ਸਾਰੇ ਨਿਹੰਗ ਸਿੰਘਾਂ ਨੂੰ ਕਹਿੰਦਾ, ਇਹਨਾਂ ਚਾਰ ਚਾਰ ਮਾਰੋ ਡੰਡੇ, ਇਹਨਾਂ ਨੂੰ ਡੱਕਰੋ ਉੱਥੋਂ ਲਿਫਾਫੇ ਵਾਲਿਆਂ ਨੂੰ, ਉੱਥੇ ਬੈਠੋ ਆਪ। ਬਾਦਲ ਨੂੰ ਮੈਂ ਕਹਿਣਾ, ਨਾਲੇ ਉਹਨਾਂ ਦੇ ਚਮਚਿਆਂ ਨੂੰ, ਜਿੰਨੇ ਵੀ ਨੇ ਆਲੇ ਦੁਆਲੇ ਕੌਲੂ ਚੱਟ, ਤੁਸੀਂ ਚਾਹੇ ਚਾਰ ਬਾਦਲ ਬਣਾ ਲਓ, ਠੀਕ ਆ ਨਾ, ਇਹ ਨਹੀਂ ਜਿੱਤਦਾ ਹੈਗਾ। ਖੁਸਰਿਆਂ ਦੇ ਘਰੇ ਤਾਂ ਜਵਾਕ ਹੋ ਜਾਊਗਾ, ਪਰ ਇਹ ਇਹ ਵੋਟਾਂ ਦੇ ਨਾਲ ਮੁੱਖ ਮੰਤਰੀ ਨਹੀਂ ਬਣਨ ਲੱਗਾ ਤੁਹਾਡਾ ਬਾਦਲ।
ਬਲਾਤਕਾਰੀ ਸੌਦਾ ਸਾਧ ਇੱਕ ਵਾਰ ਫਿਰ ਜੇਲ੍ਹ ਤੋਂ ਬਾਹਰ ਆਇਆ। ਇੱਕ ਵਾਰ ਉਸ ਨੂੰ ਇੱਕੀ ਦਿਨ ਦੀ ਫਿਰ ਫਰਲੋ ਮਿਲੀ ਆ। ਜਿਸ ਤਰੀਕੇ ਦੇ ਨਾਲ ਪਹਿਲਾਂ ਜਦੋਂ ਪਿਛਲੀ ਵਾਰ ਉਸ ਨੂੰ ਫਰਲੋ ਮਿਲੀ ਸੀ ਤਾਂ ਵਿਰੋਧ ਹੋਇਆ ਸੀ ਕਿ ਉਹ ਡੇਰਾ ਉਸਦੇ ਡੇਰੇ 'ਚ ਪਹੁੰਚ ਰਿਹਾ, ਤਾਂ ਹੁਣ ਫਿਰ ਦੂਜੀ ਵਾਰ ਡੇਰੇ ਦੇ ਵਿੱਚ ਪਹੁੰਚਿਆ। ਤਾਂ ਬਲਾਤਕਾਰੀ ਸਾਧ ਹੈ, ਉਸ ਨੂੰ ਲਗਾਤਾਰ ਪੈਰੋਲਾਂ ਮਿਲ ਰਹੀਆਂ ਨੇ, ਫਰਲੋਆਂ ਮਿਲ ਰਹੀਆਂ ਨੇ, ਤਾਂ ਹੁਣ ਚੌਦ੍ਹਵੀਂ ਵਾਰ ਉਹ ਜੇਲ੍ਹ ਤੋਂ ਬਾਹਰ ਆਇਆ। ਤਾਂ ਅਜਿਹੇ ਦੇ ਵਿੱਚ ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ ਹੋਇਆ, ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਏ, ਇਹਨਾਂ ਸਿੰਘਾਂ ਨੂੰ ਰਿਹਾ ਤਾਂ ਕੀ ਕਰਨਾ ਸੀ, ਪਰ ਦੂਜੇ ਪਾਸੇ ਪੈਰੋਲ ਵੀ ਨਹੀਂ ਦਿੱਤੀ ਜਾਂਦੀ, ਫਰਲੋ ਵੀ ਨਹੀਂ ਦਿੱਤੀ ਜਾਂਦੀ। ਕਈ ਸਿੰਘ ਤਾਂ ਐਸੇ ਨੇ ਜਿਹੜੇ ਲੰਮੇ ਸਮੇਂ ਤੋਂ ਉੱਨੀ ਉੱਨੀ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਜਿਹੜੇ ਇੱਕ ਦਿਨ ਵੀ ਬਾਹਰ ਨਹੀਂ ਆਏ। ਸਾਡੇ ਨਾਲ ਜਥੇਦਾਰ ਰਾਜਾ ਰਾਜ ਸਿੰਘ ਨੇ, ਗੱਲਬਾਤ ਕਰਾਂਗੇ, ਲੰਮੇ ਸਮੇਂ ਤੋਂ ਮੋਰਚੇ ਦੇ ਵਿੱਚ ਡਟੇ ਹੋਏ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਨਾਲ ਦੇਖਦੇ ਹੋ, ਬਲਾਤਕਾਰੀ ਸਾਧ ਇੱਕ ਵਾਰ ਫੇਰ ਹੁਣ ਪੈਰੋਲ ਤੇ ਆ ਗਿਆ, ਫਰਲੋ ਤੇ ਆ ਗਿਆ, ਤਾਂ ਮੈਨੂੰ ਲੱਗਦਾ ਚੌਦ੍ਹਵੀਂ ਵਾਰ ਇਹਨੂੰ ਫਰਲੋ ਮਿਲ ਗਈ ਹੈ।
ਦੇਖੋ, ਜਿਹੜੇ ਸਰਕਾਰ ਦੇ ਕੌਲੂ ਜੱਟ ਸਾਧ ਨੇ, ਜਿਹੜੇ ਉਹਨਾਂ ਨੂੰ ਵੋਟਾਂ ਪਾਉਂਦੇ ਨੇ, ਸਰਕਾਰ ਦੇ ਗੱਲ ਕਰਦੇ ਨੇ, ਚਾਹੇ ਉਹ ਬਲਾਤਕਾਰ ਕਰਨ ਚਾਹੇ ਮਰਡਰ ਕਰਨ, ਉਹ ਉਹਨਾਂ ਨੂੰ ਫਿਰ ਜਿਹੜੀ ਸਰਕਾਰ ਆ ਉਹ ਉਹਨਾਂ ਨੂੰ ਇਸੇ ਤਰ੍ਹਾਂ ਖੁੱਲ੍ਹੇ ਛੱਡਦੀ ਆ।
ਹੂੰ
ਛੇਤੀ ਛੇਤੀ ਤਾਂ ਉਹਨਾਂ ਨੂੰ ਫੜਦੇ ਨੇ, ਜੇ ਫੜ ਲੈਂਦੇ ਨੇ ਫਿਰ ਉਹਨਾਂ ਨੂੰ ਮਹੀਨੇ ਦੋ ਦਿਨ ਮਹੀਨਿਆਂ ਬਾਅਦ ਉਹਨਾਂ ਨੂੰ ਛੁੱਟੀਆਂ ਦੇ ਦਿੰਦੇ ਨੇ, ਪੈਰੋਲ ਦੇ ਦਿੰਦੇ ਨੇ। ਦੇਖੋ, ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਇੱਕ ਬਲਾਤਕਾਰੀ ਸਾਧ ਜਿਹਦੇ ਉੱਤੇ ਰੇਪ ਦੇ ਜਿਹੜੀ ਹੈਗੀ ਆ ਸਜ਼ਾ ਹੋਈ ਆ ਵੀਹ ਸਾਲੀ, ਮਰਡਰ ਕੇਸ ਦੇ ਵਿੱਚ ਉਹਨੂੰ ਜਿਹੜੀ ਹੈਗੀ ਆ ਉਹ ਵੀ ਸਜ਼ਾ ਹੋਈ ਆ, ਹਜੇ ਉਹਦੇ ਉੱਤੇ ਹੋਰ ਵੀ ਪੈਂਡਿੰਗ ਕੇਸ ਨੇ, ਅਤੇ ਉਹਨੂੰ ਦੋ ਤਿੰਨ ਮਹੀਨੇ ਬਾਅਦ ਫਿਰ ਪੈਰੋਲ ਦਿੱਤੀ ਜਾਂਦੀ ਆ।
ਹੂੰ
ਇਹ ਬਿਲਕੁਲ ਗਲਤ ਹੈ, ਇਹ ਉਹਦੀ ਪਰੋਲ ਬੰਦ ਕਰਨੀ ਚਾਹੀਦੀ ਹੈ। ਉਹ ਦੋਸ਼ੀ ਆ, ਉਹਦਾ ਕੀ ਪਤਾ ਜੇ ਭੱਜ ਗਿਆ ਫਿਰ ਕੀ ਕਰਨਗੇ ਇਹ? ਤੇ ਜਿਹੜੇ ਇੱਕ ਪਾਸੇ ਸਿੰਘ ਨੇ ਜਿਨ੍ਹਾਂ ਨੇ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਹੋਇਆਂ ਨੂੰ ਕਰਿਆ ਨੂੰ ਸਰਕਾਰ ਨੇ, ਉਹਨਾਂ ਨੂੰ ਤਾਂ ਕਦੇ ਇਹਨਾਂ ਨੇ ਪਰੋਲ ਕੋਈ ਨਹੀਂ ਦਿੱਤੀ, ਕੋਈ ਨਹੀਂ, ਕਿਉਂਕਿ ਉਹ ਜਿਹੜੇ ਸਿੰਘ ਨੇ ਉਹ ਇਸ ਸਰਕਾਰ ਦੇ ਅੱਗੇ ਝੁਕੇ ਨਹੀਂ,
ਹੂੰ
ਉਹ ਪੰਜਾਬ ਦੀ ਪੰਥ ਦੀ ਗੱਲ ਕਰਨ ਵਾਲੇ ਨੇ, ਯੋਧੇ ਨੇ, ਅਣਖੀ ਨੇ, ਸੂਰਮੇ ਨੇ। ਤਾਂ ਨਹੀਂ ਸਰਕਾਰ ਉਹਨਾਂ ਨੂੰ ਰਿਹਾ ਕਰ ਰਹੀ, ਤਾਂ ਹੀ ਉਹਨਾਂ ਨੂੰ ਪਰੋਲਾਂ ਨਹੀਂ ਦੇ ਰਹੀ। ਨਹੀਂ ਜੇ ਸੰਵਿਧਾਨ ਦੇ ਮੁਤਾਬਕ ਸਾਰਿਆਂ ਦਾ ਬਰਾਬਰ ਦਾ ਹੱਕ ਬਣਦਾ, ਜੇ ਉਹ ਇੱਕ ਬਲਾਤਕਾਰੀ ਸਾਧ ਪਰੋਲ 'ਤੇ ਆ ਸਕਦਾ ਤਾਂ ਫਿਰ ਸਿੰਘਾਂ ਨੂੰ ਕਿਉਂ ਨਹੀਂ ਪਰੋਲ ਦਿੱਤੀ ਜਾਂਦੀ, ਕਿਉਂ ਨਹੀਂ ਉਹਨਾਂ ਨੂੰ ਛੱਡਿਆ ਜਾਂਦਾ ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ? ਜੇ ਉਹਨਾਂ ਨੇ ਤਾਂ ਸ ਜਿਹੜੀ ਸਜ਼ਾ ਸੀ ਜੱਜ ਵੱਲੋਂ ਸੁਣਾਈ ਸੀ ਉਹ ਭੁਗਤ ਲਈ ਆ, ਫਿਰ ਉਦੋਂ ਦੁੱਗਣੀ ਹੋ ਗਈ, ਫਿਰ ਵੀ ਉਹਨਾਂ ਨੂੰ ਨਹੀਂ ਛੱਡਿਆ ਜਾਂਦਾ, ਫਿਰ ਵੀ ਉਹਨਾਂ ਨੂੰ ਕੋਈ ਪਰੋਲ ਨਹੀਂ ਦਿੱਤੀ ਜਾਂਦੀ। ਇਹ ਸਰਾਸਰ ਸਿੱਖ ਕੌਮ ਦੇ ਨਾਲ ਧੱਕਾ। ਅਤੇ ਹੋਰ ਵੀ ਬਹੁਤ ਸਾਰੇ ਬਲਾਤਕਾਰ ਦੇ ਕੇਸ ਜਿਹੜੇ, ਜਿਸ ਤਰ੍ਹਾਂ ਹੁਣ ਪਾਸਟਰ ਫੜਿਆ, ਫਿਰ ਕੱਲ੍ਹ ਨੂੰ ਉਹਨੂੰ ਵੀ ਦੇ ਦੇਣਗੇ। ਇੱਕ ਅੱਜ ਫੜਿਆ ਗਾ, ਅੱਜ ਆਤਮ ਸਮਰਪਣ ਕਰਿਆ ਇੱਕ ਨੇ।
ਹੂੰ ਗੁਰਦਾਸਪੁਰ।
ਦੇਖੋ ਜੇ ਜਿਹੜੇ ਆ ਇਹ ਸੁਰੱਖਿਆ ਦੀ ਛਤਰੀ ਦੇ ਥੱਲੇ ਰਹਿਣਗੇ ਬਲਾਤਕਾਰੀ, ਫਿਰ ਇਹਦਾ ਮਤਲਬ ਤਾਂ ਸਰਕਾਰਾਂ ਆਪ ਇਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ ਨੇ ਨਾ ਇਹ ਕੰਮ ਕਰਨ ਦਾ,
ਹੂੰ
ਵੀ ਕੋਈ ਗੱਲ ਨਹੀਂ, ਜਿਹੜਾ ਪੈਸੇ ਵਾਲਾ ਤਕੜਾ ਉਹ ਕੁਛ ਵੀ ਕਰ ਸਕਦਾ, ਉਹ ਕੁਛ ਵੀ ਕਰ ਸਕਦਾ ਜਿਹੜਾ ਤੇ ਪੈਸੇ ਵਾਲਾ, ਜਿਹੜਾ ਮਾੜਾ ਉਹਦੇ ਵਾਸਤੇ ਕਾਨੂੰਨ ਆ, ਉਹਨੂੰ ਕੋਈ ਛੁੱਟੀ ਨਹੀਂ, ਉਹਨੂੰ ਹੋਰ ਕੁਛ ਨਹੀਂ।
ਹੂੰ ਕਿ ਫਿਰ ਸਾਰਾ ਕੁਝ ਵੋਟ ਬੈਂਕ ਦੀ ਰਾਜਨੀਤੀ ਹੈ। ਪਹਿਲਾਂ ਵੀ ਜਦੋਂ ਇਹ ਸਾਧ ਆਇਆ ਪੈਰੋਲ ਤੇ ਫਰਲੋ ਤੇ, ਤਾਂ ਉੱਥੇ ਉਹ ਕਈ ਵਾਰ ਤਾਂ ਵੋਟਾਂ ਵੀ ਹੁੰਦੀਆਂ, ਚਾਹੇ ਹਰਿਆਣੇ ਦੀ ਗੱਲ ਹੋਵੇ, ਚਾਹੇ ਦਿੱਲੀ ਦੀ ਗੱਲ ਹੋਵੇ, ਚਾਹੇ ਯੂਪੀ ਦੀ।
ਵੋਟਾਂ ਦੀ ਵੀ ਗੱਲ ਹੁੰਦੀ ਹੈ, ਹੁਣ ਉਹਨਾਂ ਦੇ ਕੋਲ ਵੋਟਾਂ ਨੇ, ਵੋਟਾਂ ਕਰਕੇ ਜਿਹੜੀ ਸਰਕਾਰ ਆ ਉਹ ਜਦੋਂ ਉਹਨਾਂ ਦਾ ਕੋਈ ਚੱਲਦਾ ਵੋਟਾਂ ਦਾ ਟਰੈਂਡ ਫਿਰ ਉਦੋਂ ਛੱਡ ਦਿੰਦੀ ਆ ਉਹਨੂੰ। ਵੋਟਾਂ ਕਰਕੇ ਸਾਰਾ ਇਹ, ਜਿਹਦੇ ਕੋਲ ਵੋਟਾਂ ਤਕੜੀਆਂ ਨੇ।
ਲੋਕ ਲੋਕ ਕਦੋਂ ਸਮਝਣਗੇ? ਅੱਜ ਮੈਂ ਇੱਕ ਇੱਕ ਵੀਡੀਓ ਦੇਖ ਰਿਹਾ ਸੀ, ਇਸ ਬਲਾਤਕਾਰੀ ਸਾਧ ਦੇ ਜਿਹੜੇ ਪੈਰੋਕਾਰ ਸੀ, ਬੀਬੀਆਂ ਸੀ, ਉਹ ਰੋ ਰਹੀਆਂ ਸੀ, ਇੱਕ ਪਾਸੇ ਭੰਗੜੇ ਪਾ ਰਹੇ ਸੀ, ਕਹਿੰਦੇ ਸਾਡੇ ਵਿੱਚ ਰਹਿਣਾ ਚਾਹੀਦਾ, ਪਿਤਾ ਜੀ ਕਹਿੰਦੇ ਨੇ ਹਾਲੇ ਵੀ। ਲੋਕ ਕਦੋਂ ਸਮਝਣਗੇ? ਉਹ ਔਰਤਾਂ ਸੀ, ਮੈਂ ਇੱਕ ਪਾਸੇ ਦੇਖ ਰਿਹਾ ਸੀ ਕਿ ਇਹ ਰੋ ਰਹੇ ਨੇ ਵੀ ਸਾਡਾ ਜਿਹੜਾ ਗੁਰੂ ਆ ਸਾਡਾ ਵਾਰ, ਪਰ ਗੁਰੂ ਤਾਂ ਹੈ ਨਹੀਂ, ਹੁਣ ਤਾਂ ਬਲਾਤਕਾਰੀ ਆ ਉਹ।
ਉਹ ਤਾਂ ਹੈਗਾ ਜਦੋਂ ਕੋਰਟ ਨੇ ਉਹਨੂੰ ਬਲਾਤਕਾਰੀ ਸਿੱਧ ਕਰਤਾ, ਉਹਦੇ ਦੋਸ਼ ਨੇ, ਉਹਨੂੰ ਸਜ਼ਾ ਹੋਈ ਹੋਈ ਆ, ਉਹ ਗੁਰੂ ਕਿਵੇਂ ਰਹਿ ਗਿਆ?
ਹੂੰ ਹੂੰ
ਇਹ ਲੋਕਾਂ ਨੇ ਜਿਹੜਾ ਹੈਗਾ ਇਹ ਜਿਹੜਾ ਹੈਗਾ ਇਹਨਾਂ ਨੂੰ ਪਖੰਡੀਆਂ ਨੂੰ ਭੂਏ ਚੜਾਇਆ ਹੋਇਆ। ਇਹ ਲੋਕਾਂ ਨੂੰ ਸਮਝਣਾ ਚਾਹੀਦਾ, ਜਿਹੜੇ ਬਲਾਤਕਾਰੀ ਦੇ ਸਾਥ ਦਿੰਦੇ ਨੇ ਉਹਨਾਂ ਨੂੰ ਸਮਝਣਾ ਚਾਹੀਦਾ।
ਹੂੰ
ਅਤੇ ਜਦੋਂ ਫਿਰ ਉਹਨਾਂ ਦੇ ਕੋਈ ਧੀ ਪੁੱਤਰ ਨੂੰ ਇਹ ਕੁਛ ਹੋ ਜਾਂਦਾ, ਫਿਰ ਰੌਲਾ ਪਾਉਂਦੇ ਫਿਰਦੇ ਨੇ, ਫਿਰ ਇਨਸਾਫ ਭਾਲਦੇ ਨੇ। ਪਹਿਲਾਂ ਕਿਉਂ ਨਹੀਂ ਇਹਨਾਂ ਦੇ ਖਹਿੜਾ ਛੱਡਿਆ ਜਾਂਦਾ? ਇਹ ਤਾਂ ਪਖੰਡੀ ਨੇ, ਇਹਨਾਂ ਨੇ ਤਾਂ ਆਪਣੀਆਂ ਜਾਇਦਾਦਾਂ ਇਕੱਠੀਆਂ ਕਰ ਲਈਆਂ। ਇਹਨਾਂ ਨੇ ਜਿਹੜੀਆਂ ਪੱਕੀਆਂ ਹੋਈਆਂ ਮੂਲੀਆਂ ਨੇ ਉਹ ਵੀ ਲੱਖਾਂ ਦੇ ਕਰੋੜਾਂ ਦੇ ਵਿੱਚ ਵੇਚਤੀਆਂ।
ਹੂੰ
ਜਿਹੜੇ ਇਹਨਾਂ ਦੇ ਕੋਈ ਕੰਮਕਾਰ ਦਾ ਨਹੀਂ ਹੈਗਾ, ਉੱਥੇ ਜਾ ਕੇ ਇਹ ਕੰਮ ਕਰਦੇ ਨੇ, ਘਰੇ ਮਾਂ ਪਿਓ ਨੂੰ ਪਾਣੀ ਨਹੀਂ ਪੁੱਛਦੇ, ਡੇਰਿਆਂ 'ਚ ਜਾ ਕੇ ਉੱਥੇ ਚਾਪਲੂਸੀਆਂ ਬੁੜੀਆਂ ਕਰਦੀਆਂ ਨੇ, ਗੁਫਾਵਾਂ ਦੇ ਵਿੱਚ ਜਾਂਦੀਆਂ ਨੇ, ਦਰਸ਼ਨ ਕਰਦੀਆਂ ਫਿਰਦੀਆਂ ਨੇ।
ਹੂੰ
ਅਤੇ ਇਹ ਬੰਦ ਹੋਣਾ ਚਾਹੀਦਾ ਢਾਂਚਾ। ਜਿੰਨਾ ਚਿਰ ਲੋਕ ਨਹੀਂ ਸਮਝਦੇ ਉਹਨਾਂ ਚਿਰ ਇਹ ਸਾਧ ਨੇ ਜਿਹੜੇ, ਇਹਨਾਂ ਨੇ ਇਹੀ ਕੁਛ ਕਰਨਾ ਗਾ। ਦੋਸ਼ ਫਿਰ ਜਦੋਂ ਫੜਿਆ ਜਾਂਦਾ ਫਿਰ ਰੌਲਾ ਪਾਉਂਦੇ ਨੇ, ਦੋ ਇਹਨਾਂ ਦੇ ਪੈਰੋਕਾਰ ਜਦੋਂ ਉੱਥੇ ਫੜਿਆ ਸੀਗਾ, ਕਿਵੇਂ ਕੁੱਟੇ ਤੇ ਪੰਚਕੂਲੇ, ਫਿਰ ਇੱਕ ਨੂੰ ਇੱਕ ਨਹੀਂ ਲੱਭਿਆ।
ਹੂੰ
ਇਸ ਕਰਕੇ ਜਿਹੜਾ ਇਹ ਪਖੰਡਵਾਦ, ਸਰਕਾਰਾਂ ਨੂੰ ਇਹਨਾਂ ਤੇ ਰੋਕ ਲਾਉਣੀ ਚਾਹੀਦੀ ਹੈ। ਜਿਹੜਾ ਕੋਈ ਵੀ ਦੋਸ਼ੀ ਆ, ਉਹ ਮੁੜੋ ਉਹਦੇ ਸਾਰੇ ਡੇਰੇ ਢਾਉਣੇ ਚਾਹੀਦੇ ਨੇ, ਉਹਦੇ ਸਾਰਾ ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਕੋਈ ਉਹਨਾਂ ਨੂੰ ਪੈਰੋਲ ਨਹੀਂ ਮਿਲਣੀ ਚਾਹੀਦੀ, ਪੂਰੀ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਹੂੰ ਹੂੰ
ਇਹੋ ਜਿਹੇ ਨੂੰ ਤਾਂ ਫਾਂਸੀ ਤੇ ਟੰਗ ਦੇਣਾ ਚਾਹੀਦਾ। ਇਹਨਾਂ ਨੂੰ ਖੁੱਲ੍ਹੇ ਛੱਡ ਰੱਖਿਆ, ਬਾਬਾ ਕਹਿੰਦੇ ਨੇ, ਉਹ ਸਤਸੰਗ ਕਰਾਉਂਦੇ ਨੇ।
ਹੂੰ
ਬਲਾਤਕਾਰੀ ਜਿਹੜਾ ਦੋਸ਼ੀ ਆ, ਬਲਾਤਕਾਰ ਦਾ ਦੋਸ਼ੀ ਆ, ਜਿਹੜਾ ਬਲਾਤਕਾਰੀ ਬੰਦਾ ਵਾ, ਉਹ ਕਿਵੇਂ ਲੋਕਾਂ ਨੂੰ ਉਪਦੇਸ਼ ਕਰ ਸਕਦਾ?
ਹੂੰ
ਪਹਿਲਾਂ ਮੈਨੂੰ ਇਹ ਦੱਸੋ। ਇਹ ਦੱਸਣ ਉਹਦੇ ਪੈਰੋਕਾਰ ਜਿਹੜੇ ਚਮਚੇ ਨੇ ਉਹਦੇ ਰਾਮ ਰਹੀਮ ਦੇ, ਉਹ ਦੱਸਣ ਵੀ ਉਹ ਇੱਕ ਬਲਾਤਕਾਰੀ ਸਾਧ ਕਿਵੇਂ ਉਪਦੇਸ਼ ਕਰ ਸਕਦਾ ਹੈ?
ਬਿਲਕੁਲ। ਸਮਾਜ ਨੂੰ ਕੀ ਕੀ ਦਊਗਾ ਸੇਧ, ਕੀ ਸੇਧ ਦਊਗਾ?
ਉਹਦਾ ਤਾਂ ਬਣਦੀ ਕੀ ਕੀ ਸੇਧ ਦੇਣੀ ਉਹਨੇ?
ਹੂੰ
ਇਹ ਸਾਡੇ ਲੋਕ ਹੀ ਸਾਰਾ ਕੁਝ ਕਰਦੇ ਨੇ, ਲੋਕ ਹੀ ਇਹਨਾਂ ਸਾਧਾਂ ਨੂੰ ਸੰਭਲਾਉਂਦੇ ਨੇ, ਤੇ ਇਹ ਲੋਕ ਪਤਾ ਨਹੀਂ ਕਦੋਂ ਸਮਝਣਗੇ।
ਹੂੰ
ਇਸ ਕਰਕੇ ਜਿਹੜਾ ਲੋਕਾਂ ਨੂੰ ਬਾਈਕਾਟ ਸਰਕਾਰ ਨੂੰ ਵੀ ਚਾਹੀਦਾ, ਇਹਨਾਂ ਦੀ ਜਿਹੜੀਆਂ ਸੰਪਤੀਆਂ ਨੇ ਉਹ ਜ਼ਬਤ ਕਰਕੇ ਉੱਥੇ ਚੰਗੇ ਵਿਦਿਆਲੇ ਖੋਲ੍ਹੇ ਜਾਣਾ, ਸਕੂਲ ਖੋਲ੍ਹੇ ਜਾਣਾ, ਉੱਥੇ ਹਸਪਤਾਲ ਬਣਾਏ ਜਾਣ ਇਹਨਾਂ ਡੇਰਿਆਂ ਦੇ ਵਿੱਚ।
ਹੂੰ
ਇਹ ਕੁਛ ਹੁੰਦਾ, ਕੋਈ ਵੀ ਸਾਧ ਜਿਹੜਾ ਫੜਿਆ ਜਾਂਦਾ, ਇਹਨਾਂ ਨੂੰ ਉੱਤੇ ਤੇ ਕਾਰਵਾਈ ਸਰਕਾਰ ਕਰੇ।
ਇੱਕ ਚੀਜ਼ ਹੋਰ ਹੁੰਦੀ ਆ, ਜਦੋਂ ਇਹ ਪਹਿਲਾਂ ਸਾਧ ਬਾਹਰ ਆਉਂਦਾ ਸੀ ਬਹੁਤ ਲੋਕ ਵਿਰੋਧ ਕਰਦੇ ਸੀ, ਹੁਣ ਤਾਂ ਚੁੱਪ ਜੇ ਕਰ ਗਏ ਨੇ, ਬੜੇ ਘੱਟ ਬੋਲੇ ਨੇ। ਅੱਜ ਮੈਂ ਦੇਖਿਆ ਬਹੁਤ ਘੱਟ ਲੋਕਾਂ ਨੇ ਵਿਰੋਧ ਕੀਤਾ ਜਿਸ ਚੀਜ਼।
ਉਹ ਹੁਣ ਸਰਕਾਰ ਦੀ ਸਹਿ ਦਿੱਤੀ ਹੈ, ਉਹਨਾਂ ਨੂੰ ਪਤਾ ਵੀ ਇਹਨੇ ਤਾਂ ਆਉਣਾ ਹੀ ਆਉਣਾ।
ਹੂੰ
ਲੋਕ ਚੁੱਪ ਕਰਕੇ ਵੀ ਕਿਸੇ ਦੀ ਕੋਈ ਸੁਣਦਾ ਹੈ? ਸਰਕਾਰ ਕਿਸੇ ਸੁਣਦੀ ਹੈ? ਪਹਿਲਾਂ ਐਸ ਜੀ ਪੀ ਸੀ ਨੇ ਵੀ ਅਰਜ਼ੀਆਂ ਬਹੁਤ ਪਾਈਆਂ ਨੇ, ਤਖਤ ਤੋਂ ਵੀ ਹੋਇਆ ਵੀ ਇਹਨਾਂ ਨੂੰ ਉਹ ਹੋਣਾ ਚਾਹੀਦਾ।
ਹੂੰ
ਕੀ ਹੋਇਆ ਉਹਦਾ? ਕੱਖ ਨਹੀਂ ਹੋਇਆ।
ਹੂੰ
ਗੌਰਮੈਂਟ ਨੇ ਬੰਨੀ ਆ ਕੋਈ ਚੀਜ਼? ਆਪ ਗੌਰਮੈਂਟ ਇਹਨਾਂ ਸਾਧਾਂ ਨੂੰ ਸਜ਼ਾ ਦਿੰਦੀ ਹੈ। ਇਹ ਬੰਦ ਹੋਣਾ ਚਾਹੀਦਾ ਸਾਰਾ ਕੁਛ। ਇਹ ਜੱਜਾਂ ਨੂੰ ਕਹਿਣ ਲੈ ਰੋਕ ਲਾਉਣੀ ਚਾਹੀਦੀ ਆ। ਜਿਸ ਤਰ੍ਹਾਂ ਕਿਸੇ ਨੂੰ ਕੋਈ ਵੀ ਇਹ ਮਰਨ ਮਰਦੇ ਦਮ ਤੱਕ, ਜਿਵੇਂ ਉਹ ਪਾਸਟਰ ਤੇ ਲਾਇਆ ਵੀ ਮਰਦੇ ਦਮ ਤੱਕ ਇਹ ਅੰਦਰ ਹੀ ਰਹੂਗਾ, ਇਹਨੂੰ ਕੋਈ ਪੈਰੋਲ ਨਹੀਂ ਲੈਣੀ।
ਬਿਲਕੁਲ।
ਇਹ ਪਹਿਲਾਂ ਲਿਖਣਾ ਚਾਹੀਦਾ ਸੀ ਉਸ ਜੱਜ ਨੂੰ।
ਹੂੰ
ਇਹ ਤਾਂ ਹੁਣ ਤੀਏ ਦਿਨ ਜਦੋਂ ਜੀ ਕਰਦਾ ਪੈਸੇ ਦੇ ਦਿੰਦਾ, ਭਰ ਦਿੰਦਾ, ਦੋ ਮਹੀਨਿਆਂ ਬਾਅਦ ਕਦੇ ਬਿਆਲਾਂ ਦਿਨਾਂ ਦੀ ਪੈਰੋਲ, ਕਦੇ ਇੱਕੀ ਦਿਨਾਂ ਦੀ। ਇਹਦਾ ਤਾਂ ਫਿਰ ਇਹਦਾ ਤਾਂ ਕੋਈ ਸਜ਼ਾ ਨਾ ਨਾ ਹੋਈ ਇਹਨੂੰ।
ਇਸ ਨੂੰ ਦੇਖੋ, ਪਹਿਲਾਂ ਇਸ ਸਾਧ ਵਾਲਾ ਕੇਸ ਆਇਆ ਹੈ ਨਾ, ਰਾਮ ਰਹੀਮ ਬਲਾਤਕਾਰੀ ਸਾਧ ਵਾਲਾ, ਉਸ ਤੋਂ ਬਾਅਦ ਆਸਾਰਾਮ ਵਾਲਾ ਕੇਸ ਆ ਗਿਆ, ਫਿਰ ਪਾਸਟਰ ਬਜਿੰਦਰ ਵਾਲਾ ਆ ਗਿਆ, ਹੁਣ ਆ ਜਸਨ ਗਿੱਲ ਵਾਲਾ ਆ ਗਿਆ। ਲੋਕ ਕਦੋਂ ਸਮਝਣਗੇ ਨਾ ਡੇਰਿਆਂ ਤੋਂ ਹੀ ਜਾਣੋ, ਕਦੋਂ ਲੋਕ ਹਟਣਗੇ ਹਟਣਗੇ ਨਾ ਪਖੰਡਵਾਦ ਦੀਆਂ ਦੁਕਾਨਾਂ ਤੇ ਜਾਣੋ?
ਲੋਕ ਨਹੀਂ ਹਟਦੇ, ਇਹ ਲੋਕ ਨਹੀਂ ਹਟ ਸਕਦੇ। ਉਹ ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ ਨੇ, ਸਮਝਾਈਆਂ ਨਹੀਂ ਜਾਂਦੀਆਂ ਹੁੰਦੀਆਂ।
ਹੂੰ
ਇਹ ਲੋਕਾਂ ਦਾ ਉਹ ਹਾਲ ਹੋ ਗਿਆ। ਇਸ ਕਰਕੇ ਜਿੰਨਾ ਚਿਰ ਲੋਕ ਨਹੀਂ ਸਮਝਦੇ, ਓਨਾ ਚਿਰ ਇਹ ਡੇਰਾਵਾਦ ਇਸੇ ਤਰ੍ਹਾਂ ਸਾਨੂੰ ਤੰਗ ਕਰਦਾ ਰਹੂਗਾ। ਸੱਚ ਦਾ ਬੋਲਬਾਲਾ ਹੋਣਾ ਚਾਹੀਦਾ। ਜਦੋਂ ਤੱਕ ਸਿੰਘਾਂ ਦਾ ਜ਼ੋਰ ਸੀ ਪੰਜਾਬ ਦੇ ਵਿੱਚ, ਨੱਬੇ ਬਾਨਵੇਂ ਤੱਕ ਰਿਹਾ, ਉਦੋਂ ਕੋਈ ਇੱਥੇ ਸਾਡਾ ਡੇਰੇ ਵਾਲਾ ਨਹੀਂ ਖੋੜ ਖੰਘਿਆ, ਕੋਈ ਹੋਰ ਨਹੀਂ ਖੰਘਿਆ।
ਹੂੰ
ਇੱਥੇ ਕਿਸੇ ਦੀ ਜ਼ਰੂਰਤ ਨਹੀਂ ਪਈ ਸੀ ਵੀ ਕੋਈ ਆ ਆ ਕੇ ਉਹ ਤੰਗ ਤੰਗ ਦੇ।
ਕਿਸੇ ਦੀ ਇੱਜ਼ਤ ਵੱਲ ਅੱਖ ਚੱਕ ਲਵੇ ਨਾ। ਹੂੰ
ਸੰਤਾਂ ਨੂੰ ਇਹ ਕਹਿੰਦੇ ਨੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਅੱਤਵਾਦੀ ਸੀ, ਉਹਦੇ ਉੱਤੇ ਭਾਰਤ ਦੇ ਵਿੱਚ ਇੱਕ ਵੀ ਪਰਚਾ ਦਰਜ ਨਹੀਂ ਹੈ, ਐਫ ਆਈ ਆਰ ਦਰਜ। ਫਿਰ ਜਿਹੜੇ ਬੰਦੇ 'ਤੇ ਇੱਕ ਐਫ ਆਈ ਆਰ ਦਰਜ ਨਾ ਹੋਵੇ, ਉਹਨੂੰ ਸਰਕਾਰ ਕਿਹੜੇ ਮੂੰਹ ਨਾਲ ਕਹਿ ਸਕਦੀ, ਕੋਈ ਬੰਦਾ ਕਿਵੇਂ ਕਹਿ ਸਕਦਾ ਵੀ ਇਹ ਅੱਤਵਾਦੀ ਆ?
ਹੂੰ ਬਿਲਕੁਲ।
ਉਹਦਾ ਮੁਲਜ਼ਮ ਹੀ ਨਹੀਂ ਹੈਗਾ।
ਹੂੰ
ਫਿਰ ਦੂਸਰਾ ਨੰਬਰ, ਜਦੋਂ ਇੱਕ ਹਿੰਦੂ ਦੇ ਕੁੜੀ ਲੈ ਗਏ ਸੀ ਚੱਕ ਕੇ,
ਹੂੰ
ਇੱਧਰ ਦੀ ਗੱਲ ਆ। ਅਤੇ ਉਹਨਾਂ ਨੇ ਬਾਈ ਦਿਨ ਤੇਈ ਦਿਨ ਰੱਖੀ ਉਹ ਕੁੜੀ। ਉਹ ਜਿਹੜਾ ਹਿੰਦੂ ਜਦੋਂ ਉਹਨਾਂ ਨੇ ਨਾ ਕੋਈ ਬਥੇਰਾ ਪੁਲਿਸ ਕੋਲੇ ਹੀ ਭੱਜਿਆ ਸਾਰੇ ਪਾਸੇ ਵੀ ਮੇਰੀ ਕੁੜੀ ਲੈ ਗਏ, ਛਡਾ ਦਿਓ, ਨਾ ਕੋਈ ਚਾਰਾ ਚੱਲਿਆ। ਫਿਰ ਸੰਤਾਂ ਕੋਲੇ ਗਿਆ ਹਾਰ ਕੇ, ਉਹ ਭਿੰਡਰਾਂ ਵਾਲਿਆਂ ਕੋਲੇ, ਹਿੰਦੂ ਪਰਿਵਾਰ ਦੀ ਸੀ ਕੁੜੀ।
ਹੂੰ
ਫਿਰ ਸੰਤਾਂ ਕੋਲੇ ਉਹਨੇ ਜਾ ਕੇ ਜਿਹੜੀ ਹੈਗੀ ਪੁਕਾਰ ਕੀਤੀ ਵੀ ਬਾਬਾ ਜੀ ਮੇਰੀ ਕੁੜੀ ਨੂੰ ਲੈ ਗਏ ਚੱਕ ਕੇ, ਇੰਨਾ ਚਿਰ ਹੋ ਗਿਆ, ਬਾਈ ਤੇਈ ਦਿਨ ਹੋ ਗਏ, ਛੱਡਦੇ ਕੋਈ ਨਹੀਂ ਹੈਗੇ, ਧੱਕਾ ਕਰਿਆ ਸਾਡਾ ਧੱਕਾ ਹੋ ਗਿਆ, ਕਰੋ ਕਿਰਪਾ ਸਾਡੇ 'ਤੇ।
ਹੂੰ
ਫਿਰ ਸੰਤਾਂ ਨੇ ਕਿਹਾ ਹੁਣ ਤੂੰ ਘਰੇ ਚਲਿਆ ਜਾ, ਹੁਣ ਉਹ ਤੇਰੀ ਧੀ ਨਹੀਂ ਸਾਡੀ ਧੀ ਆ ਭਾਈ।
ਹੂੰ
ਫਿਰ ਉਹ ਚੱਕ ਲਿਆਂਦਾ ਸਾਰੇ ਉਹ ਬਾਈਵੇਂ ਦਿਨ ਉਹ ਮੁੰਡਾ ਵੀ ਚੱਕ ਲਿਆ ਜਿਹਨੇ ਰੱਖੀ ਹੋਈ ਸੀ, ਜਿਹੜੇ ਸੇਠ ਦਾ ਮੁੰਡਾ ਸੀ ਉਹ ਵੀ ਚੱਕ ਲਿਆਂਦੇ, ਸਾਰੇ ਚੱਕ ਲਿਆਂਦੇ ਟੱਬਰ, ਕੁੜੀ ਵੀ ਲਿਆਂਦੀ। ਸੰਤਾਂ ਨੇ ਉਹ ਵੀ ਬੁਲਾ ਲਿਆ ਜਿਹਦੀ ਕੁੜੀ ਸੀ ਵੀ ਇਹ ਲੈ ਜਾ ਤੇਰੀ ਕੁੜੀ ਆ ਸਹੀ, ਹੁਣ ਤੇ ਤੇਰੀ ਸਾਡੀ ਕੁੜੀ ਆ ਇਹ।
ਹੂੰ
ਅਤੇ ਉਹਨਾਂ ਨੂੰ ਕਿਹਾ ਵੀ ਕਿੰਨੇ ਦਿਨ ਰੱਖੀ ਆ ਇਹਨੂੰ, ਕੁੜੀ ਨੂੰ ਕਿੰਨੇ ਦਿਨ ਰੱਖਿਆ? ਉਹ ਕਹਿੰਦੇ ਬਾਈ ਤੇਈ ਦਿਨ ਰੱਖਿਆ। ਸੰਤ ਕਹਿੰਦੇ ਜਿਹੜਾ ਉਹਦਾ ਮਾਂ ਪਿਓ ਦੀ ਮੁੰਡੇ ਜਾਂ ਭਾਜੋ ਤੁਸੀਂ ਘਰ ਨੂੰ, ਇਹਨੂੰ ਅਸੀਂ ਆਪੇ ਕਰਾਂਗੇ ਇਹਦੇ ਸੂਤ। ਜਿੰਨੇ ਦਿਨ ਉਹ ਰੱਖਿਆ ਉਹਨੇ ਉਹਦੇ ਟੁਕੜੇ ਕਰਕੇ ਬੋਰੀ 'ਚ ਪਾ ਕੇ ਘਰੇ ਛੱਡਿਆ ਇਹ।
ਹੂੰ
ਫਿਰ ਜਦੋਂ ਇਹੋ ਜਿਹਾ ਇਨਸਾਫ ਹੋਵੇ, ਕਿਸੇ ਧੀ ਭੈਣ ਹਿੰਦੂਆਂ ਦੀ ਧੀ ਹੋਵੇ, ਸੰਤ ਉਹਦੇ ਟੁਕੜੇ ਕਰਕੇ ਮਾਰ ਕੇ ਉਹਨੂੰ ਉਹਦੇ ਘਰੇ ਛੱਡਿਆ ਹੋਣਾ, ਅਤੇ ਫਿਰ ਕਿਸੇ ਦੀ ਮਜਾਲ ਸੀ ਵੀ ਉਦੋਂ ਕੋਈ ਇਹੋ ਜਿਹੀ ਹਰਕਤ ਕਰ ਜਾਂਦਾ।
ਹੂੰ ਹੂੰ।
ਸੰਤਾਂ ਦੇ ਜਿਉਂਦੇ ਹਜੇ ਉਹਨੂੰ ਇਹ ਅੱਤਵਾਦੀ ਕਹਿੰਦੇ ਨੇ, ਹਜੇ ਉਹਨੂੰ ਇਹ ਸਰਕਾਰ ਵਿਰੋਧੀ ਕਹਿੰਦੇ ਨੇ, ਦੇਸ਼ ਵਿਰੋਧੀ ਕਹਿੰਦੇ ਨੇ।
ਹੁਣ ਤੁਸੀਂ ਜਿਹੜੀ ਗੱਲ ਦਾ ਜ਼ਿਕਰ ਕੀਤਾ, ਜਿਹੜੀ ਗੱਲ ਦਾ ਤੁਸੀਂ ਹੁਣ ਦੱਸ ਰਹੇ ਹੋ, ਕਈ ਲੋਕ ਇਹ ਸੁਣ ਕੇ ਕਹਿਣਗੇ ਉਹਦਾ ਫਿਰ ਕਾਨੂੰਨ ਤੋਂ ਉਲਟ ਤੇ ਜੀ, ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਸੀ।
ਫਿਰ ਕਾਨੂੰਨ ਨੇ ਤਾਂ ਦਿੱਤੀ ਨਹੀਂ, ਜਦੋਂ ਉਹ ਮਾਂ ਜਿਹਦੀ ਧੀ ਸੀ ਵਿਚਾਰਾ ਉਹ ਸਾਰੇ ਕਾਨੂੰਨ ਕੋਲੇ ਵੀ ਭੱਜਿਆ, ਫਿਰ ਨਾ ਕਾਨੂੰਨ ਇਨਸਾਫ ਦੇ ਦਿੰਦਾ, ਕਾਨੂੰਨ ਨੇ ਕਿਉਂ ਸੁਣਾਇਆ, ਛਡਾ ਦਿੰਦਾ ਕਾਨੂੰਨ।
ਹੂੰ
ਉਹ ਪੁਲਿਸ ਕੋਲੇ ਵੀ ਗਿਆ ਵਿਚਾਰਾ, ਸਾਰਾ ਭੱਜਿਆ, ਸਾਰੇ ਹੱਥ ਪੈਰ ਜੋੜੇ, ਲੋਕਾਂ ਕੋਲੇ ਵੀ ਗਿਆ ਮੇਰੀ ਧੀ ਛਡਾ ਦਿਓ, ਕਿਸੇ ਨੇ ਕੋਈ ਛਡਾਈ ਆ?
ਹੂੰ
ਮਜਾਲ ਸੀ ਉਹਨਾਂ ਤੋਂ ਡਰਦੇ ਤੇ ਨਹੀਂ ਸੁਣਵਾਈ ਹੋਣੀ।
ਨਹੀਂ ਸੁਣਵਾਈ ਹੋਈ।
ਫਿਰ ਸਿੰਘਾਂ ਨੇ ਆਪਦਾ ਫੈਸਲਾ ਲਿਆ, ਸੰਤਾਂ ਨੇ ਉਸ ਵੇਲੇ ਸੰਤ ਜਿਉਂਦੇ ਸੀਗੇ।
ਹੂੰ
ਇਹੋ ਜਿਹੀਆਂ ਕਾਰਵਾਈਆਂ ਜਿਹੜੇ ਸਿੰਘ ਪਾਉਂਦੇ ਰਹੇ ਨੇ, ਉਹ ਉਦੋਂ ਤੱਕ ਕੋਈ ਡੇਰੇ ਵਾਲਾ ਕੋਈ ਭੰਨ ਪਿਆ ਨਹੀਂ, ਕੋਈ ਹੋਰ ਨਹੀਂ। ਇੱਥੇ ਪਖੰਡਵਾਦ ਸੀਗਾ, ਬਹੁਤ ਵਧੀਆ ਸੀਗਾ। ਇਹ ਤਾਂ ਉਦੋਂ ਬਾਅਦ ਜਦੋਂ ਪਖੰਡਵਾਦ ਦਾ ਦੌਰ ਆ ਗਿਆ, ਫਿਰ ਡੇਰੇ ਖੁੱਲ੍ਹ ਗਏ, ਇੱਥੇ ਬਲਾਤਕਾਰ ਨਹੀਂ। ਜਦੋਂ ਦੇਖੋ ਅਸੀਂ ਜਿਹੜੇ ਇੱਕ ਬਾਬੇ ਦੀ ਕੈਸਟ ਆਈ ਸੀ, ਉਹ ਹੈ ਤਾਂ ਸੰਤ ਆ ਬਾਬਾ, ਮੈਨੂੰ ਨਾਂ ਭੁੱਲ ਗਿਆ ਉਹਦਾ, ਉਹ ਨਾਲੇ ਗਾਲਾਂ ਕੱਢਦਾ ਬੁੜੀਆਂ ਨੂੰ, ਤੁਸੀਂ ਇਸ ਤੁਸੀਂ ਜਾਨੀ ਉੱਥੇ ਖਰਾਬ ਕਰਦੀਆਂ, ਤੁਸੀਂ ਉੱਥੇ ਕੀ ਲੈਣ ਜੇ ਉਹਨਾਂ ਨਾਲ ਗਾਲਾਂ ਕੱਢਦਾ ਉਹ, ਤੂੰ ਆਪਦੇ ਘਰਦਿਆਂ ਦੀ ਸੇਵਾ ਕਰ ਲਿਆ ਕਰੋ, ਮਾਂ ਪਿਓ ਦੀ, ਆਪਦੇ ਪਤੀ ਦੀ ਸੇਵਾ ਕਰ ਲਿਆ ਕਰੋ।
ਹੂੰ ਹੂੰ
ਜੇ ਕੋਈ ਫਿਰ ਬਾਬਾ ਛੇੜਦਾ ਤੁਸੀਂ ਉੱਥੇ ਜਾ ਕੇ ਫਿਰ ਐਂ ਕਰਦੀਆਂ ਹੋ, ਫਿਰ ਲੱਪ।
ਹੂੰ
ਉਹ ਬਾਬੇ ਨੇ ਬਹੁਤ ਸੋਹਣਾ ਕਿਹਾ, ਸ਼ਾਇਦ ਤਾਂ ਗੁਰਸਿੱਖ ਬਾਬਾ, ਮੈਨੂੰ ਨਾਂ ਭੁੱਲ ਗਿਆ ਉਹਦਾ, ਸਪੀਕਰ ਦੇ, ਹਾਂ ਲੋਕਾਂ ਦੀ ਗਲਤੀ ਆ।
ਵੀ ਲੋਕਾਂ ਦੀ ਗਲਤੀ ਹੈ ਜਾਂਦੇ ਨੇ। ਹੂੰ
ਜਦੋਂ ਅਸੀਂ ਇਹ ਚੀਜ਼ਾਂ ਨੂੰ ਬੜਾਵਾ ਦੇਵਾਂਗੇ ਫਿਰ ਉਹਨਾਂ ਨੇ ਤਾਂ ਸਾਧਾਂ ਨੇ ਤੇ ਮਸਤਣਾ ਹੀ ਆ। ਕਿਸੇ ਦੀ ਜ਼ਰੂਰਤ ਨਹੀਂ ਵੀ ਕਿਸੇ ਧੀ ਭੈਣ ਕੋਈ ਅੱਖ ਚੱਕ ਕੇ, ਪਹਿਲਾਂ ਤਾਂ ਉਹ ਕੰਗਾਲੀ 'ਚੋਂ ਉੱਠਿਆ ਹੁੰਦਾ ਅਤੇ ਫਿਰ ਉਹਨੂੰ ਪਹਿਲਾਂ ਰੁਪਈਆਂ ਕਨੀ ਉਹਦਾ ਸਾਰਾ ਉਹਨੂੰ ਸਹੀ ਕਰਦੇ ਵੀ ਰੁਪਈਏ ਦੇ ਦਿਓ ਉਹਨੂੰ, ਉਹ ਕਰ ਦਿਓ।
ਹੂੰ ਹੂੰ
ਫਿਰ ਉੱਥੇ ਬੱਚੇ ਬੱਚੀਆਂ ਦਾ ਸ਼ੋਸ਼ਣ ਹੁੰਦਾ ਗਾ।
ਤੇ ਫਿਰ ਜਦੋਂ ਕੰਮ ਵੱਧ ਜਾਂ ਧੱਕੇ ਕਰਨ ਲੱਗ ਜਾਂਦਾ, ਫਿਰ ਉਹਦੇ ਬਾਅਦ ਲੋਕ ਉਹੀ ਉਹਦੇ ਵਿਰੁੱਧ ਹੋਣ ਲੱਗ ਜਾਂਦੇ ਨੇ, ਫਿਰ ਆਹੀ ਕੁਛ ਹੁੰਦਾ ਗਾ।
ਬਿਲਕੁਲ।
ਇਸ ਕਰਕੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਇਹ ਸੰਤ ਨੇ ਜਿਹੜੇ ਕੋਈ ਇਹ ਨਕਲੀ ਨੇ, ਅਸਲੀ ਨਹੀਂ ਹੈਗਾ।
ਹੂੰ
ਜਿਹੜਾ ਅਸਲੀ ਸੰਤ ਹੋਊਗਾ ਉਹ ਗਊ ਗਰੀਬ ਦੀ ਬੱਚੇ ਬੱਚੇ ਦੀ ਰੱਖਿਆ ਕਰਦਾ, ਉਹ ਇਸ ਤਰ੍ਹਾਂ ਨਹੀਂ ਕਾਰਜ ਕਰਦੇ। ਪਖੰਡਵਾਦ ਦਾ ਹਮੇਸ਼ਾ ਹੀ ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ। ਜਿਹੜੇ ਪਖੰਡੀ ਨੇ, ਚਾਹੇ ਉਹ ਪਾਸਟਰ ਨੇ, ਚਾਹੇ ਉਹ ਡੇਰੇਬਾਦ ਵਾਲੇ ਨੇ, ਚਾਹੇ ਉਹ ਕੋਈ ਵੀ ਆ, ਅਤੇ ਸਾਡੇ ਸਿੱਖਾਂ ਦੇ ਵਿੱਚ ਵੀ ਹੈਗੇ ਨੇ ਜਿਹੜੇ ਫੜੇ ਨੇ ਪਿਛਲੇ ਵਾਰੀ ਰੇਪ ਕੇਸ ਦੇ ਦੋਸ਼ੀ ਨੇ ਜਿਹੜੇ ਹੈਗੇ ਨੇ, ਗੁਰੂ ਘਰਾਂ ਦੇ ਵਿੱਚ ਬੈਠੇ ਨੇ।
ਬਿਲਕੁਲ। ਹੂੰ
ਅਸੀਂ ਸਾਰਿਆਂ ਨੂੰ ਦੇਖੋ, ਜਿਹੜਾ ਇਹੋ ਜਿਹੇ ਕਸ ਕਰਦੇ ਨੇ ਉਹ ਸਾਰੇ ਇੱਕੋ ਜਿਹੇ ਨੇ।
ਬਿਲਕੁਲ।
ਇਸ ਕਰਕੇ ਲੋਕਾਂ ਨੂੰ ਸਮਝਣਾ ਚਾਹੀਦਾ ਅਤੇ ਇਹਨਾਂ ਪਖੰਡੀਆਂ ਦੇ ਡੇਰਿਆਂ ਤੋਂ ਦੂਰੀ ਬਣਾਉਣੀ ਚਾਹੀਦੀ ਆ। ਜਿਹੜੇ ਜੇ ਕੋਈ ਹਿੰਦੂ ਧਰਮ ਦੇ ਵਿੱਚ ਪੈਦਾ ਹੋਇਆ ਉਹ ਆਪਦੇ ਦੇਵੀ ਦੇਵਤਿਆਂ ਨੂੰ ਮੰਨੇ, ਜੇ ਮੁਸਲਮਾਨ ਧਰਮ ਦੇ ਵਿੱਚ ਹੋਇਆ ਪੈਦਾ ਹੋਇਆ ਆਪਦੇ ਮਸਜਿਦ ਜਾ ਕੇ ਨਮਾਜ਼ ਪੜ੍ਹੇ, ਪੰਜ ਨਮਾਜ਼ਾਂ ਪੜ੍ਹੇ ਅਤੇ ਆਪਦੇ ਇਸ਼ਟ ਨੂੰ ਮੰਨੇ।
ਹੂੰ
ਜੇ ਈਸਾਈ ਧਰਮ ਦੇ ਵਿੱਚ ਕੋਈ ਪੈਦਾ ਹੋਇਆ ਉਹ ਆਪਦੇ ਉਸ ਨੂੰ ਮੰਨੇ। ਜਿਹੜਾ ਸਿੱਖ ਧਰਮ ਦੇ ਵਿੱਚ ਪੈਦਾ ਹੋਇਆ ਉਹ ਗੁਰੂ ਸਾਹਿਬਾਨ ਦਾ ਬਚਨ ਮੰਨੇ, ਅੰਮ੍ਰਿਤ ਛਕ ਕੇ ਉਹਦੇ ਉੱਤੇ ਪਹਿਰਾ ਦੇਵੇ। ਪਖੰਡੀਆਂ ਦਾ ਜਿਹੜਾ ਹੈਗਾ ਖਹਿੜਾ ਛੱਡਣਾ ਚਾਹੀਦਾ ਸਾਰਿਆਂ ਨੂੰ। ਪਖੰਡਵਾਦ ਕਿਸੇ ਕੋਈ ਵੀ ਧਰਮ ਨਹੀਂ ਕਹਿੰਦਾ ਵੀ ਪਖੰਡ ਫੈਲਾਓ।
ਬਿਲਕੁਲ।
ਇਸ ਕਰਕੇ ਲੋਕਾਂ ਨੂੰ ਸਮਝਣਾ ਚਾਹੀਦਾ, ਆਪੋ ਆਪਣੇ ਧਰਮ ਦੇ ਵਿੱਚ ਕਾਇਮ ਰਹਿ ਕੇ ਆਪੋ ਆਪਣੇ ਇਸ਼ਟ ਦੀ ਪੂਜਾ ਕਰਨੀ ਚਾਹੀਦੀ ਆ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਪਖੰਡੀਆਂ ਦਾ ਖਹਿੜਾ ਛੱਡਣਾ ਚਾਹੀਦਾ।
ਬਾਬਾ ਜੀ, ਇੱਕ ਚੀਜ਼ ਹੋਰ, ਜਿਸ ਤਰੀਕੇ ਦੇ ਨਾਲ ਤੁਸੀਂ ਵਿਸਾਖੀ ਦੇ ਮੌਕੇ ਤੇ ਇਕੱਤਰਤਾ ਸੱਦੀ ਹੈ ਮਹੱਲੇ ਤੋਂ ਬਾਅਦ ਕੀ ਆਪਾਂ ਵਿਚਾਰਾਂ ਕਰਨੀਆਂ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਕੁਲਦੀਪ ਸਿੰਘ ਗੜਗੱਜ ਦੀ ਜਥੇ ਜਥੇਦਾਰ ਦੀ ਨਿਯੁਕਤੀ ਹੋਈ, ਤਾਂ ਹੁਣ ਨਵੇਂ ਜਥੇਦਾਰ ਦੀ ਵੀ ਨਿਯੁਕਤੀ ਕਰ ਦਿੱਤੀ ਗਈ ਆ ਟੇਕ ਸਿੰਘ ਧਨੌਲਾ ਦੀ ਤਖਤ ਸ੍ਰੀ ਦਮਦਮਾ ਸਾਹਿਬ ਦੇ। ਕੀ ਲੱਗਦਾ ਕਿਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਵਿਰੋਧ ਹੋ ਰਿਹਾ ਸੀ, ਇਹ ਕਿਹਾ ਗਿਆ ਗਿਆ ਸੀ ਕਿ ਫੈਸਲੇ ਨੂੰ ਰੱਦ ਕਰੋ, ਪਰ ਤਾਂ ਉਹ ਨਵੇਂ ਜਿਹੜੇ ਜਥੇਦਾਰ ਥਾਪੇ ਸੀ ਉਹਨਾਂ ਨੇ ਵੀ ਆਪਣਾ ਕਾਰਜਕਾਲ ਸੰਭਾਲ ਲਿਆ।
ਅਤੇ ਕਾਰਜ ਜਦੋਂ ਪੰਥਕ ਜਥੇਬੰਦੀ ਨਹੀਂ ਉੱਥੇ ਕੋਈ ਪਹੁੰਚੀਆਂ, ਫਿਰ ਇਹ ਤਾਂ ਆਪਦਾ ਕੁਛ ਡਰਾਮੇ ਕਰੀ ਜਾਂਦੇ, ਜਿਹੜਾ ਕੁਛ ਕਰੀ ਜਾਣੇ, ਇਹਨਾਂ ਨੂੰ ਕੋਈ ਮੰਨਦਾ ਤਾਂ ਹੈ ਨਹੀਂ ਗਾ।
ਹੂੰ
ਉੱਥੇ ਪੰਥ ਦਾ ਲਾਜ਼ਮੀ ਹੋਣਾ ਚਾਹੀਦਾ। ਕਿਸੇ ਵੀ ਜਥੇਦਾਰ ਜਦੋਂ ਤਾਜਪੋਸ਼ੀ ਹੁੰਦੀ ਆ, ਪੰਥ ਤਾਂ ਉੱਥੇ ਹੈ ਨਹੀਂ ਗਾ, ਅਤੇ ਤਾਜਪੋਸ਼ੀਆਂ ਦੇ ਸਿਰ 'ਤੇ ਪੱਗ ਰੱਖ ਕੇ ਕਹਿੰਦੇ ਤਾਜਪੋਸ਼ੀ ਹੋ ਗਈ।
ਹੂੰ
ਨਾਲੇ ਤੇ ਟੇਕ ਸਿੰਘ ਧਨੌਲਾ ਕਿੱਡਾ ਕੁ ਉਹ ਵਧੀਆ ਬੰਦਾ ਗਾ ਜਿਹਨੂੰ ਇਹਨਾਂ ਨੇ ਜਥੇਦਾਰ ਲਾ ਤਾ।
ਹੂੰ
ਇਹ ਤਾਂ ਸੁੱਚੇ ਲਗਾੜੇ ਨੂੰ ਲਾ ਦਿੰਦੇ, ਉਹ ਚੰਗਾ ਸੀ ਉਹਦੇ ਨਾਲ ਤਾਂ।
ਹੂੰ
ਇਹੋ ਜਿਹੇ ਬੰਦੇ ਨੇ ਜਿਹੜੇ ਇਹ ਲਾ ਰੱਖੇ ਨੇ ਇਹਨਾਂ ਨੇ ਜਥੇਦਾਰ। ਕੋਈ ਚੰਗੇ ਹੋਰ ਇਹਨਾਂ ਨੂੰ ਲੱਭਦੇ ਨਹੀਂ, ਬੰਦੇ ਨਹੀਂ ਹੈਗੇ ਇਹਨਾਂ ਕੋਲੇ। ਜਿਹੜੇ ਮੈਂ ਤਾਂ ਪਹਿਲਾਂ ਹੀ ਕਿਹਾ ਵੀ ਜਿਹੜੀ ਜਥੇਦਾਰ ਦੀ ਜਿਹੜੀ ਲ- ਚੋਣ ਆ ਉਹ ਸਿਲੈਕਸ਼ਨ ਨਾਲ ਹੋਣੀ ਚਾਹੀਦੀ ਆ। ਐਸ ਜੀ ਪੀ ਲਿਫਾਫਿਆਂ ਵਾਲੇ ਜਥੇਦਾਰ ਕੋਈ ਕੰਮ ਨਹੀਂ ਕਰਨੇ। ਜਿਹੋ ਜਿਹੇ ਲੱਲਰ ਪਹਿਲਾਂ ਵਾਲਿਆਂ ਨੇ ਲਾਤੇ, ਉਹੋ ਜਿਹਾ ਟੇਕ ਸਿੰਘ ਧਨੌਲਾ ਲਾ ਦੂ ਲੱਲਰ। ਇਹਨਾਂ ਦੀ ਪੰਥ ਨੂੰ ਕੋਈ ਦੇਣ ਨਹੀਂ, ਇਹਨਾਂ ਲੋਕ ਗਾਲਾਂ ਹੀ ਕੱਢਦੇ ਨੇ। ਧਨੌਲੇ ਦੇ ਵਿੱਚ ਜਾ ਕੇ ਦੇਖ ਲਓ ਕਿੱਡੀ ਕੁ ਇੱਜ਼ਤ ਆ ਇਸ ਬੰਦੇ ਦੀ, ਜਥੇਦਾਰੀ ਦੇ ਕਾਬਲ ਹੈ ਕਿ ਨਹੀਂ? ਉਹ ਤਾਂ ਪਿੰਡ ਦਾ ਮੈਂਬਰ ਬਣਨ ਦੇ ਕਾਬਲ ਵੀ ਹੈ ਨਹੀਂ ਗਾ ਬੰਦਾ।
ਅਜੇ ਲੋਕ ਗਾਲਾਂ ਕੱਢਦੇ ਨੇ ਉਹਨੂੰ।
ਐਸਜੀਪੀਸੀ ਨੇ ਵੀ ਟਕਸਾਲਾਂ ਤੋਂ, ਦਲ ਖਾਲਸੇ ਦੀਆਂ ਜਥੇਬੰਦੀਆਂ ਤੋਂ, ਸੰਪਰਦਾਵਾਂ ਤੋਂ ਸੁਝਾਅ ਮੰਗੇ ਨੇ ਕਿ ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਨੂੰ ਹਟਾਉਣ ਦੇ ਲਈ ਸਾਨੂੰ ਸੁਝਾਅ ਭੇਜੋ, ਫਿਰ ਆਪਾਂ ਵਿਧੀ ਵਿਧਾਨ ਬਣਾ ਲੈਂਦੇ ਹਾਂ। ਵੀਹ ਅਪ੍ਰੈਲ ਆਖਰੀ ਤਰੀਕ ਆ, ਤੁਸੀਂ ਭੇਜ ਰਹੇ ਹੋ ਕੋਈ ਵਿਧੀ ਵਿਧਾਨ ਬਣਾਉਣ ਦੇ ਲਈ ਕੋਈ ਸੁਝਾਅ?
ਤੇ ਸੁਝਾਅ ਉਹਨਾਂ ਨੂੰ ਕੀ ਲਿਖ ਕੇ ਦੇਣਾ? ਉਹਨਾਂ ਨੂੰ ਨਹੀਂ ਪਤਾ ਹੈਗਾ ਵਿਧੀ ਵਿਧਾਨ ਕੀ ਆ। ਜੋ ਪੁਰਾਤਨ ਮਰਜ਼ਾਦਾ ਸੀ ਉਹਨੂੰ ਕਾਇਮ ਕਰੀਏ। ਨਿਹੰਗ ਸਿੰਘ ਜਥੇਦਾਰ ਤਖਤਾਂ ਦੇ ਲੱਗਦੇ ਆਏ ਨੇ ਜਥੇਦਾਰ, ਉਹਨਾਂ ਨੂੰ ਸੰਭਾਓ, ਤੁਸੀਂ ਆਪਦਾ ਗੁਰਦੁਆਰੇ ਸਾਂਭੋ। ਜਥੇਦਾਰੀਆਂ ਨਿਹੰਗ ਸਿੰਘਾਂ ਨੂੰ ਸੰਭਾਉਣੀਆਂ ਚਾਹੀਦੀਆਂ ਨੇ, ਉਹ ਉਹਨਾਂ ਨੂੰ ਬਣਾਉਣਾ ਚਾਹੀਦਾ। ਵਿਧੀ ਵਿਧਾਨ ਉਹ ਹੈ ਜਦੋਂ ਸਾਰਾ ਪੰਥ ਇਕੱਠਾ ਹੋ ਕੇ ਜਥੇਦਾਰ ਚੁਣਿਆ ਜਾਂਦਾ, ਐਵੇਂ ਨਹੀਂ ਚੁਣਿਆ ਜਾਂਦਾ ਵੀ ਜਿਹੜਾ ਲਿਫਾਫਿਆਂ ਦੇ ਵਿੱਚੋਂ ਨਿਕਲੇ ਲਿਫਾਫਿਆਂ, ਜਦੋਂ ਜੀ ਕਰੇ ਉਹਨੂੰ ਬੇਇੱਜ਼ਤ ਕਰਕੇ ਲਾਹ ਦਿਓ ਤੇ ਜਦੋਂ ਜੀ ਕਰੇ ਉਹਨਾਂ ਨੂੰ ਹੋਰ ਨਵਾਂ ਲਿਆ ਕੇ ਲਾ ਦਿਓ। ਜੇ ਤਾਂ ਇਹਨਾਂ ਦੀ ਕੋਈ ਗੱਲ ਕਰਦਾ, ਸੁਖਬੀਰ ਬਾਦਲ ਨੂੰ ਬਾਦਲ ਕਹਿੰਦਾ ਚੰਗਾ ਕਹਿੰਦਾ, ਉਹ ਬਹੁਤ ਵਧੀਆ ਜਥੇਦਾਰ ਆ। ਜਦੋਂ ਇਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੰਦਾ ਫਿਰ ਉਹ ਮਾੜਾ ਹੋ ਜਾਂਦਾ, ਫਿਰ ਉਹਦੀ ਕਿਰਦਾਰ ਕੁਸ਼ੀ ਕਰਦੇ ਨੇ। ਮੈਂ ਤਾਂ ਸਾਰੇ ਨਿਹੰਗ ਸਿੰਘਾਂ ਨੂੰ ਕਹਿੰਦਾ, ਇਹਨਾਂ ਦੇ ਚਾਰ ਚਾਰ ਮਾਰੋ ਡੰਡੇ, ਇਹਨਾਂ ਨੂੰ ਡੱਕਰੋ ਉੱਥੋਂ ਲਿਫਾਫੇ ਵਾਲਿਆਂ ਨੂੰ, ਉੱਥੇ ਬੈਠੋ ਆਪ। ਕੀ ਤੁਹਾਨੂੰ ਹੁਣ ਕੀ ਹੋ ਗਿਆ, ਬੈਠ ਨਹੀਂ ਸਕਦੇ? ਤਰਨਾ ਦਲ ਦੇ ਵਿੱਚ, ਬੁੱਢਾ ਦਲ ਦੇ ਵਿੱਚ ਬਹੁਤ ਚੜ੍ਹਦੀ ਕਲਾ ਦੇ ਜਿਹੜੇ ਸਿੰਘ ਨੇ, ਬਾਣੀ ਬਾਣੇ ਨਾਲ ਜੁੜੇ ਹੋਏ ਨੇ ਜਿਹੜੇ, ਉਹ ਉਹਨਾਂ ਨੂੰ ਕੋਈ ਬੰਦੇ ਚੰਗੇ ਨੂੰ ਲਾ ਕੇ ਉੱਥੇ ਜਿਹੜਾ ਹੈਗੀ ਪੰਥ ਦੀ ਜਥੇਦਾਰੀ ਸੰਭਾਉਣੀ ਚਾਹੀਦੀ ਹੈ। ਫਿਰ ਜੇ ਪੰਥ ਦਾ ਕੋਈ ਚੰਗਾ ਜਥੇਦਾਰ ਬਣ ਜੇ ਅਕਾਲੀ ਫੂਲਾ ਸਿੰਘ ਵਰਗਾ, ਫਿਰ ਜਿਹੜਾ ਆਹ ਦਬੜੂ ਘੁਸੜੂ ਸਾਡੇ ਪੰਜਾਬ ਦੇ ਵਿੱਚ ਬੜੇ ਨੇ, ਡੇਰਾਬਾਦ ਬਲਾਤਕਾਰੀ ਜਾਂ ਹੋਰ ਪਖੰਡੀਏ, ਇੱਕ ਨਹੀਂ ਖੜਨਾ, ਫਿਰ ਸਭ ਭੱਜਣਗੇ।
ਸਾਰੇ ਭੱਜਣਗੇ,
ਚੰਗਾ ਜਥੇਦਾਰ ਜੁਰਤ ਵਾਲਾ ਹੋਵੇ ਨਾ, ਉਹ ਤਾਂ ਆਪ ਜਾ ਕੇ ਉਹਨਾਂ ਨਾਲ ਰਲ ਜਾਂਦਾ, ਉਹਨਾਂ ਦੇ ਡੇਰਿਆਂ ਤੁਰਿਆ ਫਿਰਦੇ ਰਹਿੰਦੇ ਨੇ ਜਥੇਦਾਰ। ਜਥੇਦਾਰਾਂ ਤੋਂ ਲੈਣਾ ਕੀ ਆ? ਵਿਧੀ ਵਿਧਾਨ ਸਾਰਿਆਂ ਨੂੰ ਪਤਾ। ਇਹਦਾ ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਦਾ ਰੱਸਾ ਬੰਨ੍ਹਣਾ ਚਾਹੀਦਾ, ਜਿਹੜਾ ਇਹ ਆਪਦੀਆਂ ਮਨਮਰਜ਼ੀਆਂ ਕਰਦੇ ਫਿਰਦੇ ਨੇ।
ਹੂੰ
ਬਾਰਾਂ ਸਾਲ ਤੋਂ ਚੋਣ ਨਹੀਂ ਹੋਈ, ਕਿਹੜੀ ਵਿਧ ਕਿਹੜੇ ਕਾਨੂੰਨ ਮੁਤਾਬਕ ਇਹ ਹੁਣ ਸਾਲ ਬਾਅਦ ਆਪਦਾ ਇਕੱਠ ਕਰਕੇ ਪ੍ਰਧਾਨ ਬਦਲ ਲੈਂਦੇ ਨੇ, ਕਦੇ ਨਵਾਂ ਲਿਆਉਂਦੇ ਨੇ। ਇਹ ਸਾਰੇ ਖਰਾਬ ਨੇ ਸਭ, ਇਹ ਚੰਗੇ ਨਹੀਂ ਹੈਗੇ। ਤੇ ਇਹਨਾਂ ਨੂੰ ਸਾਰਿਆਂ ਨੂੰ ਸ਼੍ਰੋਮਣੀ ਕਮੇਟੀ ਸਣੇ ਸਾਰੇ ਜਥੇਦਾਰਾਂ ਨੂੰ ਬਦਲੀ ਕਰਕੇ ਪੰਥ ਨੂੰ ਜਿਹੜਾ ਉੱਥੇ ਆਪਦੇ ਜਥੇਦਾਰ ਲਾਉਣੇ ਚਾਹੀਦੇ ਨੇ, ਚੰਗੇ ਬੰਦੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਆਉਣੇ ਚਾਹੀਦੇ ਨੇ, ਤਾਂ ਕਿ ਪੰਥ ਜਿਹੜਾ ਹੈਗਾ ਉਹ ਬਚ ਸਕੇ, ਪੰਜਾਬ ਬਚ ਸਕੇ। ਨਹੀਂ ਤਾਂ ਬਾਦਲ ਕੇ ਲਾਣੇ ਨੇ ਖਾ ਲਿਆ, ਹੁਣ ਫੇਰ ਬਾਦਲ ਨੂੰ ਲਾਉਣ ਦੀ ਤਿਆਰੀ ਆ
ਹੂੰ ਬਿਲਕੁਲ।
ਤੇ ਹੁਣ ਉਹ ਦੁੱਧ ਧੋਤਾ ਬਣ ਗਿਆ। ਬਾਦਲ ਨੂੰ ਮੈਂ ਕਹਿਣਾ, ਨਾਲੇ ਉਹਨਾਂ ਦੇ ਚਮਚਿਆਂ ਨੂੰ ਜਿੰਨੇ ਵੀ ਨੇ ਆਲੇ ਦੁਆਲੇ ਕੌਲੀ ਚੱਟ, ਤੁਸੀਂ ਚਾਹੇ ਚਾਰ ਬਾਦਲ ਬਣਾ ਲਓ, ਠੀਕ ਆ ਨਾ, ਇਹ ਨਹੀਂ ਜਿੱਤਦਾ ਹੈਗਾ। ਖੁਸਰਿਆਂ ਦੇ ਘਰੇ ਤਾਂ ਜਵਾਕ ਹੋ ਜਾਊਗਾ, ਪਰ ਇਹ ਇਹ ਵੋਟਾਂ ਦੇ ਨਾਲ ਮੁੱਖ ਮੰਤਰੀ ਨਹੀਂ ਬਣਨ ਲੱਗਾ ਤੁਹਾਡਾ ਬਾਦਲ। ਇਹ ਗੁਰੂ ਗ੍ਰੰਥ ਤੇ ਪੰਥ ਦੀ ਇਹਨਾਂ ਨੇ ਜਿਹੜੀ ਦੁਰਵਰਤੋਂ ਕੀਤੀ ਆ, ਤਖਤ ਸਾਹਿਬ ਨੂੰ ਵਰਤਿਆ, ਜਥੇਦਾਰਾਂ ਨੂੰ ਇਹਨਾਂ ਨੇ ਵਰਤਿਆ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਇਹਨਾਂ ਰਾਤ ਦੇ ਵਿੱਚ ਹੋਈ ਆ। ਤੇ ਜਿਹੜੇ ਜਿੰਨੇ ਵੀ ਕੌਲੀ ਚੱਟ ਦੇ ਜਿਹੜੇ ਨਾਲ ਲੱਗੇ ਨੇ, ਸਾਰੇ ਇਹ ਦੋਸ਼ੀ ਨੇ। ਸਾਰਿਆਂ ਦਾ ਦੇਖੋ ਕੀ ਹਾਲ ਹੋਣਾ, ਤੁਸੀਂ ਦੇਖਦੇ ਜਾਓ ਇਹਨਾਂ ਦਾ ਹਾਲ ਕੀ ਹੋਣਾ।
ਵਿਸਾਖੀ ਦੇ ਮੌਕੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਜਾ ਰਹੇ ਹੋ, ਇਕੱਤਰਤਾ ਸੱਦ ਰਹੇ ਹੋ, ਉਸ ਦੀ ਕੀ ਰਣਨੀਤੀ, ਕੀ ਚੱਲ ਰਿਹਾ?
ਦੇਖੋ, ਜੇ ਉਹ ਉੱਥੇ ਜਿਹੜਾ ਕੁਛ ਪਹਿਲਾਂ ਵੀ ਦੱਸਿਆ ਸੀ ਵੀ ਉਹ ਜਿਹੜਾ ਜਥੇਦਾਰ ਨਵੇਂ ਬਣਾਏ ਨੇ ਉਹ ਪੰਥ ਨੂੰ ਨਹੀਂ ਮਨਜ਼ੂਰ ਹੈਗੇ। ਉਸ ਉੱਤੇ ਜੋ ਚਰਚਾ ਹੋਊਗੀ ਉਸ ਨੂੰ ਫਿਰ ਦੱਸਾਂਗੇ ਵੀ ਕੀ ਗੱਲਬਾਤ ਹੋਈ ਹੈ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤਾਂ ਇੱਕ ਪਾਸੇ ਅ, ਬਲਾਤਕਾਰੀ ਸਾਧ ਨੂੰ ਫ- ਫਰਲੋ ਮਿਲੀ ਹੈ ਤਾਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਇੱਕ ਪਾਸੇ ਜਿਹੜੇ ਬੰਦੀ ਸਿੰਘ ਨੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਤਾਂ ਉਹਨਾਂ ਨੇ ਤਾਂ ਜਿੰਨੀ ਸਜ਼ਾ ਹੁੰਦੀ ਆ ਉਸ ਤੋਂ ਵੱਧ ਸਮਾਂ ਜਿਹੜਾ ਜੇਲ੍ਹ ਦੇ ਵਿੱਚ ਕੱਟ ਲਿਆ, ਤਾਂ ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਉਹਨਾਂ ਨੂੰ ਕਿਉਂ ਨਹੀਂ ਫਰਲੋ ਤੇ ਪੈਰੋਲ ਦਿੱਤੀਆਂ ਜਾਂਦੀਆਂ? ਅਜਿਹੇ ਅ, ਵਿਅਕਤੀ ਨੂੰ ਜਿਹੜਾ ਕਿ ਬਲਾਤਕਾਰੀ ਆ, ਇੱਕ ਕਾਤਲ ਹੈ, ਉਸ ਨੂੰ ਵਾਰ-ਵਾਰ ਫਰਲੋ ਦੇ ਕੇ, ਪੈਰੋਲ ਦੇ ਕੇ ਕੀ ਸਮਾਜ ਨੂੰ ਜਿਹੜਾ ਤੁਸੀਂ ਸੇਧ ਦੇ ਰਹੇ ਹੋ? ਤਾਂ ਇੱਕ ਪਾਸੇ ਟੇਕ ਸਿੰਘ ਧਨੌਲਾ ਦੀ ਤਾਜਪੋਸ਼ੀ ਹੋਈ ਆ, ਉਸਨੇ ਆਪਣਾ ਕਾਰਜਕਾਲ ਸੰਭਾਲ ਲਿਆ, ਤਾਂ ਉਸ ਦਾ ਵੀ ਵਿਰੋਧ ਕੀਤਾ ਗਿਆ ਕਿ ਅਸੀਂ ਤਾਂ ਜਿਹੜੇ ਨਵੇਂ ਚੁਣੇ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੇ। ਤੇ ਇੱਕ ਇਕੱਤਰਤਾ ਜਿਹੜੀ ਵਿਸਾਖੀ ਦੇ ਮੌਕੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਦਲ ਖਾਲਸੇ ਦੀਆਂ ਜਥੇਬੰਦੀਆਂ ਦੇ ਵੱਲੋਂ ਸੱਦੀ ਗਈ ਹੈ, ਤਾਂ ਉਸ ਦਿਨ ਵੀ ਕਈ ਵੱਡੇ ਐਲਾਨ ਹੋ ਸਕਦੇ ਨੇ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।